ਪੰਜਾਬ ਦੇ ਵਿੱਚ ਅਵੈਧ ਹਥਿਆਰਾਂ ਦੀ ਤਸਕਰੀ ਦਾ ਭਾਂਡਾ ਫੋੜ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਕੀਤਾ ਗਿਆ, ਜਿਸ ਦੇ ਤਹਿਤ ਅੰਮ੍ਰਿਤਸਰ Railway Station ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ 6 ਜਿਹੜੇ ਨੇ ਉਹ ਕੰਟਰੀ ਮੇਡ ਪਿਸਟਲ ਬਰਾਮਦ ਕੀਤੇ ਗਏ ਨੇ, ਜੋ ਕਿ ਮੱਧ ਪ੍ਰਦੇਸ਼ ਤੋਂ ਲੈ ਕੇ ਆ ਕੇ ਅੰਮ੍ਰਿਤਸਰ ਦੇ ਵਿੱਚ ਲੈ ਕੇ ਆਏ ਗਏ ਸੀ। ਤਾਂ ਉਸ ਤੋਂ ਬਾਅਦ ਇਸ ਨੂੰ ਕਈ ਗੈਂਗਸਟਰਾਂ ਨੂੰ ਦਿੱਤਾ ਜਾਣਾ ਸੀ। ਤਾਂ ਇਹ ਅੱਜ ਇੱਕ ਵੱਡੀ ਜਿਹੜੀ ਆਪਰੇਸ਼ਨ ਜਿਹੜਾ ਹੈ ਅੱਜ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਅੰਮ੍ਰਿਤਸਰ ਦੇ Railway Station ਤੋਂ ਕੀਤਾ ਗਿਆ, ਜਿਹਦੇ ਵਿੱਚ ਕਿ ਟ੍ਰੇਨ 'ਚ ਬੈਠ ਕੇ ਦੋ ਨੌਜਵਾਨ, ਜੋ ਕਿ ਅੰਮ੍ਰਿਤਸਰ ਦੇ ਇੱਕ ਕਾਲਜ ਤੇ ਇੱਕ ਯੂਨੀਵਰਸਿਟੀ ਦਾ ਸਟੂਡੈਂਟ ਹੈ, ਉਹ ਦੋਨੋਂ ਜਿਹੜੇ ਆਏ ਤੇ ਜਦੋਂ ਉਹ Railway Station ਤੋਂ ਬਾਹਰ ਨਿਕਲੇ, ਕਿਉਂਕਿ Railway Station ਤੇ ਬਹੁਤ ਜ਼ਿਆਦਾ ਰਸ਼ ਹੁੰਦਾ, ਇਸ ਕਰਕੇ ਕਿਸੇ ਨੂੰ ਬਹੁਤਾ ਸ਼ੱਕ ਨਹੀਂ ਪੈਂਦਾ, ਔਰ Railway Station ਰਾਹੀਂ ਜਦੋਂ ਬਾਹਰ ਨਿਕਲਦੇ ਤੇ ਅਚਾਨਕ ਉਹਨਾਂ ਦੇ ਉੱਤੇ ਪੁਲਿਸ ਦਾ ਪਹਿਰਾ ਪਿਆ ਔਰ ਪੁਲਿਸ ਨੇ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਨੌਜਵਾਨ ਕਿਸੇ ਵੱਡੇ ਗੈਂਗਸਟਰ, ਵਿਦੇਸ਼ 'ਚ ਬੈਠੇ ਗੈਂਗਸਟਰ ਦੇ ਨਾਲ ਤਾਲੁਕ ਰੱਖਦੇ ਨੇ। ਤਾਂ ਇਹ ਵੱਡੀ ਖਬਰ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਦੱਸਣਾ ਚਾਹਾਂਗੇ ਕਿ ਮੱਧ ਪ੍ਰਦੇਸ਼ ਤੋਂ ਲਗਾਤਾਰ ਕੰਟਰੀ ਮੇਡ ਪਿਸਟਲ ਦਾ ਆਣਾ ਜਾਰੀ ਹੈ ਔਰ ਉੱਥੋਂ ਵੱਡੇ ਪੈਮਾਨੇ ਤੋਂ ਨਜਾਇਜ਼ ਹਥਿਆਰ ਜਿਹੜੇ ਨੇ ਪੰਜਾਬ 'ਚ ਭੇਜੇ ਜਾ ਰਹੇ ਨੇ, ਜਿਹਦੇ ਨਾਲ ਉਹ ਵਾਰਦਾਤ ਕਰਦੇ ਨੇ। ਤੇ ਅੱਜ ਵੀ ਇਸ ਤਰੀਕੇ ਦੀ ਹੀ ਘਟਨਾ ਇੱਕ ਵਾਪਰਨੀ ਸੀ ਔਰ ਉਹਨਾਂ ਨੂੰ Railway Station ਤੋਂ ਕਾਬੂ ਕੀਤਾ ਗਿਆ। ਤਕਰੀਬਨ ਦੁਪਹਿਰ ਦਾ ਸਮਾਂ ਸੀ ਜਿਸ ਵੇਲੇ ਦੋਨੋਂ ਨੌਜਵਾਨ ਇਸੇ ਰਸਤੇ ਰਾਹੀਂ, ਜਿਹੜਾ ਰਸਤਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਰਸਤੇ ਰਾਹੀਂ ਜਿਹੜਾ ਐਗਜ਼ਿਟ ਗੇਟ ਹੈ ਉਹ ਤੁਹਾਨੂੰ ਦਿਖਾਵਾਂਗੇ। ਐਗਜ਼ਿਟ ਗੇਟ, ਜਦੋਂ ਇਸ ਐਗਜ਼ਿਟ ਗੇਟ ਤੋਂ ਬਾਹਰ ਜਾ ਰਹੇ ਸਨ ਤੇ ਇੱਥੇ ਅਚਾਨਕ ਪੁਲਿਸ ਦੇ ਜਿਹੜੇ ਜਵਾਨ ਸੀ ਉਹ ਇੱਥੇ ਆਪਣਾ ਲਾ ਕੇ ਬੈਠੇ ਸੀ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਇੱਥੇ ਪਹੁੰਚੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਘੇਰਾ ਪਾਇਆ ਗਿਆ। ਘੇਰਾ ਪਾਉਣ ਤੋਂ ਬਾਅਦ ਉਹਨਾਂ ਨੂੰ ਉੱਥੇ ਹੀ ਮੌਕੇ ਤੇ ਹੀ ਦਬੋਚ ਲਿੱਤਾ ਗਿਆ ਔਰ ਮੌਕੇ ਤੇ ਜਦੋਂ ਉਹਨਾਂ ਨੂੰ ਦਬੋਚਿਆ ਗਿਆ ਤਾਂ ਜਦੋਂ ਉਹਨਾਂ ਦੇ ਬੈਗ ਚੈੱਕ ਕੀਤੇ ਗਏ ਤਾਂ ਉਹਨਾਂ ਪਾਸ ਜਿਹਦੇ ਵਿੱਚੋਂ ਕਿ 6 ਜਿਹੜੇ ਨੇ ਕੰਟਰੀ ਮੇਡ ਪਿਸਟਲ ਬਰਾਮਦ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਜਿਹੜੇ ਇਹ ਸੀ, ਇਹ ਇੱਕ ਕੋਰੀਅਰ ਦਾ ਕੰਮ ਕਰਦੇ ਸੀ। ਦੋਨੋਂ ਨੌਜਵਾਨ ਸਟੂਡੈਂਟਸ ਨੇ ਔਰ ਇਹਨਾਂ ਨੇ ਜਿਹੜਾ ਹੈ ਅੱਗੇ ਕਿਸੇ ਇੱਕ ਗੈਂਗਸਟਰ ਨੂੰ ਇਹ ਦੇਣੇ ਸੀ ਔਰ ਉਸ ਤੋਂ ਬਾਅਦ ਉਸਨੇ ਪੰਜਾਬ 'ਚ ਵੱਡੀਆਂ ਵਾਰਦਾਤਾਂ ਨੂੰ ਕਰਨਾ ਸੀ। ਵੱਡੇ ਸੂਤਰਾਂ ਦੇ ਮੁਤਾਬਕ ਅਗਰ ਦੱਸੀ ਜਾਵੇ ਤਾਂ ਉਹ ਜਿਹੜਾ ਗੈਂਗਸਟਰ ਹੈ, ਉਹ ਵਿਦੇਸ਼ 'ਚ ਬੈਠੇ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਕੰਮ ਕਰਦਾ ਸੀ। ਤਾਂ ਅੱਜ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਦੋ ਨੌਜਵਾਨ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਜਿਸ ਜਗ੍ਹਾ ਦੇ ਉੱਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਜਗ੍ਹਾ ਦੇ ਉੱਤੇ ਉਹਨਾਂ ਕੋਲੋਂ ਪੁੱਛਤਾਛ ਕੀਤੀ ਗਈ। ਪੁੱਛਤਾਛ ਕਰਨ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ। ਦੱਸਣਾ ਚਾਹਾਂਗੇ ਜਿਹੜੇ ਨਵੇਂ ਨਿਯਮ ਆਏ ਨੇ, ਨਵੇਂ ਕਾਨੂੰਨ ਆਏ ਨੇ, ਜਿਹਨਾਂ ਵਿੱਚ ਕਿ BNS, ਭਾਰਤੀ ਨਿਆਂ ਸੰਹਿਤਾ ਦੇ ਤਹਿਤ ਜਿਹੜਾ ਹੈ ਮੌਕੇ ਦੇ ਉੱਤੇ ਵੀਡੀਓਗ੍ਰਾਫੀ ਕਰਨੀ ਜ਼ਰੂਰੀ ਹੁੰਦੀ ਹੈ, ਮੌਕੇ ਦੇ ਉੱਤੇ ਸਾਰਾ ਦੇਖਣਾ ਜ਼ਰੂਰੀ ਹੁੰਦਾ ਹੈ ਔਰ ਉਸ ਮੌਕੇ ਤਫਤੀਸ਼ ਦੀ ਤੁਹਾਨੂੰ ਐਕਸਕਲੂਸਿਵ ਵੀਡੀਓ ਵੀ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਸ ਨੂੰ ਫੜਿਆ ਗਿਆ ਔਰ ਦੱਸਣਾ ਚਾਹਾਂਗੇ ਦੋਨੋਂ ਨੌਜਵਾਨ ਰਸਤੇ ਰਾਹੀਂ, ਇਹ ਰਸਤਾ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਰਸਤੇ ਰਾਹੀਂ ਬਾਹਰ ਜਾਣਾ ਸੀ, ਲੇਕਿਨ ਇੱਥੇ ਹੀ ਉਹਨਾਂ ਨੂੰ Railway Station ਤੇ ਦਬੋਚਿਆ ਗਿਆ ਹੈ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਇੱਕ ਵੱਡਾ ਆਪਰੇਸ਼ਨ ਕੀਤਾ ਗਿਆ ਤਾਂ ਇਸ ਜਗ੍ਹਾ ਤੇ ਉੱਤੇ ਦੋਨੋਂ ਨੌਜਵਾਨ ਜਿਹੜੇ ਨੇ ਕਾਬੂ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਦੇ Railway Station ਤੋਂ ਸਾਂਝੀਆਂ ਕਰ ਰਹੇ ਹਾਂ ਕਿ ਉਸ ਆਪਰੇਸ਼ਨ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਆਪਰੇਸ਼ਨ ਜਿਹੜਾ ਹੈ ਅੱਜ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਅੱਜ ਅੰਜਾਮ ਦਿੱਤਾ ਗਿਆ। ਦੱਸਣਾ ਚਾਹਾਂਗੇ ਕਿ ਮੱਧ ਪ੍ਰਦੇਸ਼ ਰਾਹੀਂ ਦੋ ਜਿਹੜੇ ਨੌਜਵਾਨ ਨੇ ਉਹ ਅੱਜ ਇੱਥੇ ਪਹੁੰਚੇ ਸਨ ਔਰ ਦੋਨੋਂ ਸਟੂਡੈਂਟ ਦੱਸੇ ਜਾ ਰਹੇ ਨੇ। ਇੱਕ ਇੱਕ ਵੱਡੀ ਯੂਨੀਵਰਸਿਟੀ ਦਾ ਸਟੂਡੈਂਟ ਹੈ ਔਰ ਦੂਸਰਾ ਇੱਕ ਕਾਲਜ ਦਾ ਸਟੂਡੈਂਟ ਹੈ ਔਰ ਇੱਕ ਲੋਕਲ ਜਿਹੜਾ ਗੈਂਗਸਟਰ ਹੁੰਦਾ ਹੈ, ਉਹਦੇ ਲਈ ਇਹ ਕੰਮ ਕਰਦੇ ਸਨ। ਤਾਂ ਉਹਨਾਂ ਨੇ ਉਸ ਨੂੰ ਕਿਹਾ ਸੀ ਕਿ ਤੂੰ ਉੱਥੋਂ ਜਾ ਕੇ ਇਹ ਜਿਹੜਾ ਹੈ ਅਸਲਾ ਉੱਥੋਂ ਲੈ ਕੇ ਆਵੇ। ਜਦੋਂ ਅਸਲਾ ਇੱਥੋਂ ਲੈ ਕੇ ਆਇਆ ਤਾਂ ਕੰਟਰੀ ਮੇਡ ਪਿਸਟਲ ਜਿਹੜੇ ਨੇ ਉੱਥੋਂ ਲੈ ਕੇ ਆਂਦਾ ਹੈ, ਤਾਂ ਉਸ ਤੋਂ ਬਾਅਦ ਉਸਨੇ ਉਸ ਨੂੰ ਡਿਲੀਵਰ ਕਰਨਾ ਸੀ। ਤਾਂ ਡਿਲੀਵਰ ਜਦੋਂ ਕਰਨਾ ਸੀ ਤਾਂ ਉਸ ਤੋਂ ਬਾਅਦ ਉਸ ਗੈਂਗਸਟਰ ਨੇ, ਦੱਸਿਆ ਜਾ ਰਿਹਾ ਹੈ ਕਿ ਅੱਗੇ ਆਪਣਾ ਵਿਦੇਸ਼ 'ਚ ਬੈਠੇ ਗੈਂਗਸਟਰ ਦੇ ਰਾਹੀਂ ਪੰਜਾਬ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਤੇ ਜਿਸ ਦੇ ਕਰਕੇ ਅੱਜ ਸਪੈਸ਼ਲ ਆਪਰੇਸ਼ਨ ਸੈੱਲ ਨੂੰ ਪਤਾ ਸੀ ਕਿ ਇੱਕ ਖੇਪ ਜਿਹੜੀ ਹੈ, ਹਥਿਆਰਾਂ ਦੀ ਖੇਪ ਆ ਰਹੀ ਹੈ, ਤਾਂ ਉਸ ਨੂੰ ਜਿਹੜਾ ਹੈ ਅੱਜ ਇੱਥੇ ਲਿਆਂਦਾ ਗਿਆ ਔਰ ਜਦੋਂ ਇੱਥੇ ਲਿਆਂਦਾ ਗਿਆ ਤੇ ਅਚਾਨਕ ਟੀਮ ਵੱਲੋਂ ਦੋਨੋਂ ਨੌਜਵਾਨਾਂ ਨੂੰ ਦਬੋਚ ਲਿਆ ਗਿਆ ਹੈ। ਦੱਸਣਾ ਚਾਹਾਂਗੇ ਕਿ ਦੋਨੋਂ ਨੌਜਵਾਨ ਤਰਨ ਤਾਰਨ ਨਾਲ ਤਾਲੁਕ ਰੱਖਦੇ ਨੇ ਔਰ ਦੋਨੋਂ ਸਟੂਡੈਂਟਸ ਨੇ। ਤਾਂ ਸਟੂਡੈਂਟਸ ਨੂੰ ਜਿਹੜਾ ਹੈ ਇਸਤੇਮਾਲ ਕੀਤਾ ਜਾਣਾ, ਇਹ ਆਪਣੇ ਆਪ ਦੇ ਵਿੱਚ ਮੰਦਭਾਗਾ ਹੈ ਕਿ ਕੋਈ ਜੋ ਸਟੂਡੈਂਟ ਦੇਸ਼ ਦਾ ਭਵਿੱਖ ਹੈ, ਜੋ ਕਿ ਸੂਬੇ ਦਾ ਭਵਿੱਖ ਹੈ, ਔਰ ਉਹ ਸਟੂਡੈਂਟ ਜਿਹੜੇ ਹੈ ਮਹਿਜ ਕੁਝ ਪੈਸੇ ਦੇ ਲਾਲਚ ਕਰਕੇ ਇਸ ਤਰ੍ਹਾਂ ਦੇ ਗੋਰਖ ਧੰਦਿਆਂ ਦੇ ਵਿੱਚ ਫਸ ਜਾਂਦੇ ਨੇ। ਤੇ ਉਸ ਦੇ ਵਿੱਚ ਇਹ ਜਿਹੜੇ ਦੋ ਨੌਜਵਾਨ ਨੇ, ਉਹਨਾਂ ਨੂੰ ਹੁਣ ਕਾਬੂ ਕੀਤਾ ਗਿਆ ਹੈ, ਜਿਹੜੇ ਕਿ ਮੱਧ ਪ੍ਰਦੇਸ਼ ਤੋਂ ਵਾਪਸ ਅੱਜ ਆ ਰਹੇ ਸਨ ਤੇ ਉਹਨਾਂ ਨੂੰ ਜਿਹੜਾ ਹੈ ਅੱਜ ਮੌਕੇ ਤੇ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਹ ਇੱਕ ਅੰਮ੍ਰਿਤਸਰ ਦੇ ਵਿੱਚ ਗੈਂਗਸਟਰ ਨਾਲ ਕੰਮ ਕਰਦੇ ਸੀ ਔਰ ਉਸਨੇ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ 'ਚ ਕਈ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਔਰ ਇਹ ਜਿਹੜੇ ਹਥਿਆਰ ਸੀ, ਖਾਸ ਤੌਰ ਦੇ ਉੱਤੇ 6 ਹਥਿਆਰ ਜਿਹੜੇ ਬਰਾਮਦ ਕੀਤੇ ਗਏ ਨੇ, ਇਹ ਵਾਰਦਾਤ ਕਰਨ ਵਾਸਤੇ ਇਸਤੇਮਾਲ ਕੀਤੇ ਜਾਣੇ ਸੀ। ਲੇਕਿਨ ਪੁਲਿਸ ਨੇ ਜਿਹੜਾ ਹੈ ਇਸ ਦੇ ਵਿੱਚ ਆਪਣੀ ਚਤੁਰਾਈ ਦਿਖਾਈ ਔਰ ਮੌਕੇ ਤੇ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਔਰ ਜਦੋਂ Railway Station ਦੇ ਬਾਹਰ ਉਤਰਦੇ ਨੇ ਤਾਂ ਅਚਾਨਕ ਉਹਨਾਂ ਦੇ ਉੱਤੇ ਘੇਰਾ ਪਾਇਆ ਜਾਂਦਾ ਹੈ ਤੇ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਨੌਜਵਾਨਾਂ ਨੂੰ ਇਸ ਕਰਕੇ ਇਸਤੇਮਾਲ ਕੀਤਾ ਜਾਂਦਾ ਹੈ ਤੇ ਕਿਉਂਕਿ ਉਹਨਾਂ ਤੇ ਕੋਈ ਸ਼ੱਕ ਨਾ ਹੋਵੇ ਔਰ ਖਾਸ ਕਰਕੇ Railway Station ਇੱਕ ਐਸੀ ਜਗ੍ਹਾ ਹੈ ਜਿੱਥੇ ਕਿ ਅਕਸਰ ਲੋਕ ਆਵਾਜਾਈ ਕਰਦੇ ਨੇ, ਤਾਂ ਉੱਥੇ ਲੋਕ ਘੱਟ ਲੋਕ ਇਹਨਾਂ ਦੇ ਇਹੋ ਜਿਹੇ ਲੋਕਾਂ ਤੇ ਸ਼ੱਕ ਕਰਦੇ ਨੇ। ਲੇਕਿਨ ਖੂਫੀਆ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ। ਵੱਡੇ ਗੈਂਗਸਟਰ ਦੇ ਨਾਲ ਲਿੰਕ ਸੀ ਔਰ ਲੇਕਿਨ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਤਾਂ 6 ਜਿਹੜੇ ਨੇ ਹਥਿਆਰ ਬਰਾਮਦ ਹੋਏ ਨੇ। ਤਾਂ ਫਿਲਹਾਲ ਹੁਣ ਜਿਹੜਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਹੈ, ਜੋ ਕਿ ਪੰਜਾਬ ਪੁਲਿਸ ਦਾ ਵਿਭਾਗ ਹੈ, ਹੁਣ ਇਹ ਵੇਖਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹਨਾਂ ਨਾਲ ਹੋਰ ਕਿਹੜੇ ਲੋਕ ਜੁੜੇ ਸਨ, ਕਿਸ ਵਾਸਤੇ ਇਹ ਕੰਮ ਕਰ ਰਿਹਾ ਸੀ ਔਰ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ। ਫਿਲਹਾਲ ਤਫਤੀਸ਼ ਹੁਣ ਉਸ ਪਾਸੇ ਜੁੜੀ ਹੈ, ਲੇਕਿਨ ਦੋ ਨੌਜਵਾਨਾਂ ਨੂੰ ਅੰਮ੍ਰਿਤਸਰ ਦੇ Railway Station ਤੋਂ ਕਾਬੂ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.